ਵੋਟਾਂ ਮੰਗਣ ਫੇਰ ਆਉਣਗੇ।
ਆ ਆ ਜਾਣ ਫਿਰ ਕੀ ਪਤਾ ਅਸੀਂ ਵੋਟਾਂ ਵਾਟਾਂ ਨਹੀਂ ਪਾਉਂਦੇ ਸੀ ਉਹਨਾਂ ਨੂੰ।
ਨਸ਼ਾ ਬੰਦ ਹੋ ਗਿਆ ਬੇਬੇ ਪਿੰਡ 'ਚ? ਕਹਿੰਦੇ ਨਸ਼ਾ ਬੰਦ ਕਰਤਾ ਸਰਕਾਰ ਨੇ।
ਹਾਂ, ਨਸ਼ਾ ਵਾਧੂ, ਚਿੱਟਾ ਚੱਲੀ ਜਾਂਦਾ ਸਾਡੇ ਤਾਂ।
ਫਿਰ ਵੋਟਾਂ ਮੰਗਣ ਆਉਣਗੇ ਝਾੜੂ ਵਾਲੇ।
ਵੋਟਾਂ ਆ ਜਾਣ ਜੀ ਮੰਗ, ਹੁਣ ਅਸੀਂ ਝਾੜੂ ਦਿਖਾ ਦਿਆਂਗੇ।
ਨਾਲੇ ਕਹਿੰਦੇ ਸਰਕਾਰ ਪੱਚੀ ਸੌ ਦੇਊਗੀ।
ਪੱਚੀ ਸੌ ਉਦੋਂ ਵੋਟਾਂ ਵੇ ਕਹਿੰਦੇ ਸਾਨੂੰ, ਉਹ ਹੁਣ ਨਹੀਂ ਕਹਿੰਦੇ।
ਧੱਕਾ ਨਹੀਂ ਦਿੱਤਾ ਜੀ, ਐਵੇਂ ਕਾਗਜ਼ ਪੱਤਰ ਬਣਵਾਈ ਜਾਂਦੇ ਆ ਆ ਕਿ ਤੁਹਾਨੂੰ ਕਿ ਪੈਸੇ ਦਵਾਵਾਂਗੇ, ਐਂ ਕਰਾਂਗੇ, ਉਹ ਕਰਾਂਗੇ।
ਤੀਹ ਕਿਲੋ ਕਣਕ ਮਿਲਦੀ ਸਾਨੂੰ, ਪੰਦਰਾਂ ਦਿਨ ਲੱਗ ਗਿਆ।
ਉਹ ਵੀ ਕੱਟਦੀ?
ਉਹ ਵੀ ਕੱਟਦੀ।
ਐਮ ਐਲ ਏ ਵੀ ਜਦੋਂ ਵੋਟਾਂ ਦੀ ਤਿਆਰੀ ਹੁੰਦੀ ਉਦੋਂ ਆਉਂਦੇ ਆ, ਨਾ ਕੋਈ ਕਿਸੇ ਨੂੰ ਮਰਦੇ ਨੂੰ ਪੁੱਛਦਾ, ਨਾ ਕੋਈ ਕਿਸੇ ਨੂੰ ਜਿਉਂਦੇ ਨੂੰ ਪੁੱਛਦਾ। ਕੱਲੀਆਂ ਕੱਲੀਆਂ ਬੁੜੀਆਂ ਦੇ ਪੁੱਤ ਮਰ ਗਏ ਜੀ ਨਸ਼ੇ ਪੱਤਿਆਂ ਨਾਲ, ਕੋਈ ਕਿਸੇ ਦੀ ਵਿਖਿਆ ਨਹੀਂ ਪੁੱਛਦਾ।
ਇਹ ਸਰਕਾਰ ਕਿਵੇਂ ਲੱਗੀ?
ਇਹ ਤਾਂ ਸਰਕਾਰ ਸਾਡੇ ਤੋਂ ਖੋਹਦੀ ਹੈ ਜੀ।
ਨੌਕਰੀ ਮਿਲ ਗਈ ਪਿੰਡ 'ਚ ਕਿਸੇ ਨੂੰ ਮੁੰਡੇ ਨੂੰ?
ਕਿਸੇ ਨੂੰ ਨਹੀਂ ਮਿਲਿਆ, ਉਹ ਫਿਰਦੇ ਭੌਂਕਦੇ ਵੀ ਵੀ ਕਰੀ ਮੁੰਡਿਆਂ ਨੇ।
ਹੋਰ ਬਾਪੂ ਠੀਕ ਠਾਕ ਆ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਪੈਨਸ਼ਨ ਵੱਧ ਗਈ?
ਹਾਂ, ਵਧੀਆ ਨਹੀਂ ਜੀ, ਕਿੱਥੋਂ ਵਧੇਗੀ ਪੈਨਸ਼ਨ? ਉਹੀ ਪੰਦਰਾਂ ਸੌ ਹੁੰਦੇ ਸਾਨੂੰ ਤਾਂ।
ਨਾਲੇ ਕਹਿੰਦੇ ਸਰਕਾਰ ਪੱਚੀ ਸੌ ਦੇਊਗੀ।
ਪੱਚੀ ਸੌ ਉਦੋਂ ਵੋਟਾਂ ਵੇ ਕਹਿੰਦੇ ਸਾਨੂੰ, ਉਹ ਹੁਣ ਨਹੀਂ ਕਹਿੰਦੇ। ਵੋਟਾਂ ਵੇ ਆਦੇ ਆ ਜੋ ਵੋਟਾਂ ਲੈਣੀਆਂ ਸਾਤੋਂ।
ਤੇ ਹੁਣ ਤਾਂ ਵੋਟਾਂ ਫੇਰ ਆ ਗਈਆਂ ਮਹੀਨੇ ਨੂੰ।
ਹਾਂ, ਫੇਰ ਆ ਗਈਆਂ, ਫਿਰ ਹੁਣ ਪਾਉਂਦੇ ਨਹੀਂ ਕਿਸੇ ਨੂੰ।
ਕਿਉਂ?
ਹਾਂ, ਜਿਹੜਾ ਕੋਈ ਪੈਨਸ਼ਨ ਵਧਾ ਉਹਨੂੰ ਪਾਵਾਂਗੇ।
ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਕਹਿੰਦੇ ਪੱਚੀ ਪੱਚੀ ਸੌ ਕਰ ਦੂੰਗਾ।
ਉਹ ਨਹੀਂ ਕਰਕੇ ਗਿਆ, ਉਹ ਤਾਂ ਸਾਡੇ ਅਗਲੇ ਵੀ ਖੋਲਦਾ ਸਾਥੋਂ ਤਾਂ।
ਹਾਂ,
ਸਾਥੋਂ ਅਗਲੇ ਵੀ ਖੋਲਦਾ ਉਹ ਵੀ ਇਹ ਇਹ ਵੀ ਨਾ ਦਿਓ।
ਅੱਛਾ।
ਹਾਂ, ਕਣਕ ਕਣਕ ਸਾਨੂੰ ਪੰਦਰਾਂ ਕਿਲੋ ਦੇਣ ਲੱਗ ਗਿਆ, ਕੁਛ ਵੀ ਨਹੀਂ ਹੁੰਦਾ। ਤੀਹ ਕਿਲੋ ਕਣਕ ਮਿਲਦੀ ਸਾਨੂੰ, ਪੰਦਰਾਂ ਦੇਣ ਲੱਗ ਗਿਆ।
ਉਹ ਵੀ ਕੱਟਦੀ?
ਉਹ ਵੀ ਕੱਟਦੀ।
ਅੱਛਾ।
ਹਾਂ।
ਫਿਰ ਇਹ ਕੀ ਮਾਹੌਲ ਮੂਲ ਕੀ ਹੈ ਵੋਟਾਂ ਵਾਲਾ?
ਮਾਹੌਲ ਤੇ ਜਿਹੜਾ ਕੋਈ ਸਾਨੂੰ ਸਹਾਇਤਾ ਕਰੂ, ਅਸੀਂ ਉਹਨੂੰ ਪਾਵਾਂਗੇ ਵੋਟਾਂ।
ਅੱਛਾ।
ਹਾਂ, ਜਿਵੇਂ ਸਾਨੂੰ ਕੋਈ ਦੇਊਗਾ ਚੀਜ਼ ਵਕਤ, ਫਿਰ ਉਸ ਨੂੰ ਪਾਵਾਂਗੇ ਵੋਟ, ਉਹੀ ਸਾਨੂੰ ਚੰਗਾ ਬੰਦਾ।
ਇਹ ਸਰਕਾਰ ਕਿਵੇਂ ਲੱਗੀ?
ਇਹ ਤਾਂ ਸਰਕਾਰ ਸਾਡੇ ਤੋਂ ਖੋਹਦੀ ਹੈ ਜੀ। ਆਹ ਸਾਡਾ ਕੰਮ ਵੀ ਹੁਣ ਚਲਾਇਆ ਜੇ ਕਰਾਂ ਦੇ ਨੇ, ਕੰਮ ਵੀ ਨਹੀਂ ਚੱਲਣ ਦਿੱਤਾ ਸਾਡਾ।
ਅੱਛਾ।
ਹਾਂ,
ਇਹ ਤਾਂ ਕਹਿੰਦੇ ਬਹੁਤ ਕੰਮ ਦਿੱਤਾ ਸੀ।
ਆ ਕਿੱਥੇ ਦਿੱਤਾ ਕੰਮ? ਆਹ ਹੁਣ ਦਿੰਦਾ ਕੰਮ ਵੀ ਵੋਟਾਂ, ਉਹ ਵੀ ਵੋਟਾਂ ਦਾ ਕਰਕੇ।
ਹੂੰ।
ਹੁਣ ਦਿੰਦਾ ਕੰਮ, ਪਹਿਲਾਂ ਦਿੱਤੇ ਨਹੀਂ ਸਾਨੂੰ ਕੰਮ।
ਤੇ ਪਹਿਲਾਂ ਹੀ ਇਹ ਸਰਕਾਰ ਸੀ, ਜਿਵੇਂ ਅਕਾਲੀ ਦਲ ਸੀ, ਕਾਂਗਰਸ ਸੀ, ਝਾੜੂ ਸੀ, ਉਹ ਕਿਵੇਂ ਸੀ?
ਝਾੜੂ ਵਾਲੇ ਝਾੜੂ ਵਾਲੇ ਵੀ ਕੋਈ ਨਹੀਂ ਸੀ, ਜਿਹੜੀ ਇਹ ਬਾਦ ਨੇ ਸਾਡਾ ਵਧਾਈ ਹੈ ਪੈਨਸ਼ਨ।
ਅੱਛਾ।
ਕਾਂਗਰਸ ਨੇ ਵਧਾਈ ਹੈ। ਇਹ ਕਾਂਗਰਸ ਨੇ ਸਾਡਾ ਪੰਦਰਾਂ ਸੌ ਕਰਿਆ ਸੀ।
ਅੱਛਾ।
ਅਕਾਲੀਆਂ ਨੇ ਨਹੀਂ ਵਧਾਈ ਸੀ, ਢਾਈ ਅਕਾਲੀਆਂ ਨੇ ਢਾਈ ਸੌ ਹੁੰਦੇ ਸੀ।
ਅੱਛਾ।
ਅਕਾਲੀ ਸਾਨੂੰ ਢਾਈ ਸੌ ਹੁੰਦੇ ਸੀ, ਇਹ ਕਾਂਗਰਸ ਜਦੋਂ ਆ ਗਏ ਇਹਨੇ ਸਾਨੂੰ ਪੰਦਰਾਂ ਸੌ ਰੁਪਇਆ ਕਰਿਆ।
ਅਕਾਲੀਆਂ ਨੇ ਕੁਝ ਨਹੀਂ ਕੀਤਾ?
ਹਾਂ।
ਉਹੀ ਉਹੀ ਬਾਰਾਂ ਤੇਰਾਂ ਸੌ ਹੁੰਦੇ ਸੀ।
ਹੂੰ।
ਇਹ ਜਦੋਂ ਕਾਂਗਰਸ ਆ ਗਈ, ਕਾਂਗਰਸ ਨੇ ਫਿਰ ਪੱਚੀ ਸੌ ਪੰਦਰਾਂ ਸੌ ਕਰਿਆ ਸਾਡਾ ਪੈਨਸ਼ਨ।
ਤੇ ਇਹਨਾਂ ਨੇ ਤਾਂ ਪੱਚੀ ਸੌ ਗਿਆ ਸੀ ਫਿਰ।
ਇਹ ਦਿੰਦੇ ਨਹੀਂ।
ਅੱਛਾ।
ਆ ਆ ਆਖਦੇ ਪਾਵਾਂਗੇ ਪਾਵਾਂਗੇ, ਪਾਉਂਦੇ ਹੈ ਨਹੀਂ।
ਆ ਵੋਟਾਂ ਮੰਗਣ ਫੇਰ ਆਉਣਗੇ।
ਆ ਜਾ- ਆ ਜਾਣ ਫਿਰ ਜ- ਜ- ਕੀ ਪਾ ਦਾਂਗੇ ਅਸੀਂ।
ਅੱਛਾ।
ਵੋਟਾਂ ਵਾਟਾਂ ਨਹੀਂ ਪਾਉਂਦੇ ਅਸੀਂ ਉਹਨਾਂ ਨੂੰ।
ਹੋਰ ਫਿਰ ਕਿਹਨੂੰ ਪਾਉਂਗੇ ਐਤਕੀ?
ਅਸੀਂ ਪਾਵਾਂਗੇ ਕਾਂਗਰਸ ਨੂੰ ਵੋਟ।
ਅੱਛਾ।
ਹਾਂ, ਤੇ ਜਿਹੜਾ ਸਾਡਾ ਫਾਇਦਾ ਕਰਦੀ ਹੈ।
ਅੱਛਾ।
ਹਾਂ, ਸਾਡੀ ਗਰੀਬ ਜਨਤਾ ਦੀ ਵੋਟ ਬਹੁਤ ਜ਼ਿਆਦਾ ਹੈ, ਜਿੰਨੀ ਵੀ ਕਹਦੇ ਜ਼ਿਮੀਂਦਾਰ ਦੁੱਗਣੀ ਵੋਟ ਹੈ ਸਾਡੀ।
ਹਾਂ ਅੱਛਾ।
ਗਰੀਬ ਜਨਤਾ ਗਰੀਬ ਜਨਤਾ ਦੀ ਬਹੁਤ ਜ਼ਿਆਦਾ ਵੋਟ ਹੈ।
ਹੂੰ ਹੂੰ।
ਹੂੰ।
ਤੈਨੂੰ ਕਿਵੇਂ ਲੱਗਦਾ ਬਾਪੂ ਫਿਰ ਮਾਹੌਲ ਮੂਲ ਵੋਟਾਂ ਵਾਲਾ?
ਵੋਟਾਂ ਇਹ ਅਸੀਂ ਤਾਂ ਕਾਂਗਰਸ ਨੂੰ ਸਿੱਟਾਂਗੇ ਵੋਟਾਂ।
ਅੱਛਾ।
ਹਾਂ, ਝਾੜੂ ਨਹੀਂ ਛੱਡਦੇ।
ਤੇ ਝਾੜੂ ਨੂੰ ਸਿੱਟਣੀਆਂ? ਕਿਉਂ?
ਝਾੜੂ ਨੇ ਸਾਡਾ ਕਰਿਆ ਕੁਛ ਨਹੀਂ ਕਰਿਆ।
ਉਹ ਤਾਂ ਉਹ ਤਾਂ ਕਹਿੰਦੇ ਬਦਲਾਅ ਆ ਗਿਆ, ਬਦਲਾਅ।
ਉਹਨੂੰ ਨਹੀਂ ਪਾਉਂਦੇ ਅਸੀਂ ਐਤਕੀ।
ਅੱਛਾ।
ਹਾਂ, ਐਤਕੀ ਤਾਂ ਕਾਂਗਰਸ ਨੂੰ ਸਿੱਟਾਂਗੇ ਅਸੀਂ।
ਪੈਨਸ਼ਨ ਵਧੀ ਨਹੀਂ ਫਿਰ ਕਹਿੰਦੇ ਹੈ?
ਕੋਈ ਨਹੀਂ ਵਧੀ ਸਾਡੀ, ਉਹੀ ਪੰਦਰਾਂ ਸੌ ਹੈ।
ਅੱਛਾ। ਚਲੋ ਬਾਬੂ, ਤੇਰੀ ਪੈਨਸ਼ਨ ਵੱਜੀ ਨਹੀਂ ਫਿਰ?
ਵੱਜੀ ਨਹੀਂ ਮੇਰੀ ਜੀ।
ਕਿਉਂ?
ਨਾ, ਮੇਰੀ ਉਮਰ ਛੋਟੀ ਆ।
ਕਾਹਤੋਂ ਨਹੀਂ ਵੱਜੀ? ਕਿੰਨੀ ਸਾਲਾਂ ਦੀ ਹੈ?
ਤਿੰਨ ਸਾਲ ਘਟਦੀ ਆ ਸੱਠ ਤੋਂ।
ਅੱਛਾ।
ਹਾਂ।
ਤੂੰ ਪਿੰਡ 'ਚ ਕੰਮ ਕੁਮ ਹੋਏ ਕੋਈ?
ਨਾ, ਕੁਝ ਨਹੀਂ ਹੋਇਆ।
ਫਿਰ ਐਤਕੀ ਵੋਟ ਕਿਹਨੂੰ ਪਾਉਣੀ ਹੈ?
ਵੋਟ ਜਿਹੜਾ ਸਾਨੂੰ ਸਹਾਇਤਾ ਕਰੂ, ਅਸੀਂ ਨੂੰ ਵੋਟ ਪਾਉਂਦੇ।
ਤੂੰ ਸਹਾਇਤਾ ਕਿਹਨੇ ਕੀਤੀ ਹੈ, ਕਾਂਗਰਸ, ਅਕਾਲੀ ਕਿ ਝਾੜੂ?
ਕਿਸੇ ਨੇ ਨਹੀਂ ਕਰੀ ਸਾਨੂੰ।
ਅੱਛਾ।
ਹਾਂ।
ਹੂੰ ਜੀ। ਚਲੋ, ਹੋਰ ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੇਬੇ, ਕੀ ਲੱਗਦਾ ਕਿ ਵੋਟਾਂ ਦਾ ਮਾਹੌਲ ਮੂਲ, ਵੋਟਾਂ ਫੇਰ ਆ ਗਈਆਂ, ਤੁਹਾਡੀ ਪੈਨਸ਼ਨ ਪੁਨਸ਼ਨ ਵਧੀ ਕੋਈ?
ਸਾਡੇ ਤਾਂ ਸਾਡਾ ਤਾਂ ਬੰਨੀ ਵੀ ਨਹੀਂ ਜੀ।
ਅੱਛਾ।
ਹੂੰ। ਤੇ ਵੋਟਾਂ ਜੀ ਫਿਰ ਹੁਣ ਜਿੱਧਰ ਸਿਆਣੇ ਜਾਣਗੇ ਉੱਧਰ ਹੀ ਅਸੀਂ ਜਾਵਾਂਗੇ ਫਿਰ।
ਕਿੱਧਰ ਜਾਓਗੇ?
ਆ ਜਿੱਧਰ ਨੂੰ ਸਾਡੇ ਖੜੇ ਆ ਬਜ਼ੁਰਗਾਂ, ਉੱਧਰ ਹੀ ਜਾਵਾਂਗੇ ਜੀ।
ਅੱਛਾ।
ਤੇ ਫਿਰ ਐਂ ਤਾਂ ਹੁਣ ਜੇ ਸਾਡੇ ਤਾਂ ਆਪ ਇਹਨਾਂ ਉਮਰ ਦੀ ਹੈ ਵਿਚਾਰਾ ਤੇ ਉਹਦੀ ਨਹੀਂ ਕੋਈ ਪੈਨਸ਼ਨ ਵਧਾਉਂਦਾ।
ਹੂੰ।
ਜੇ ਪੈਨਸ਼ਨ ਵਧਾਉਣਗੇ ਤਾਂ ਜੀ ਫੇਰ ਹੀ ਹੈ।
ਤੇ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ ਸਰਕਾਰ ਨੇ ਪਾਵਾਂਗੇ ਮਹਿਲਾ ਨੂੰ।
ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਜੀ ਸਾਨੂੰ, ਡੱਕਾ ਨਹੀਂ ਦਿੱਤਾ।
ਕਈ ਸਾਲ ਹੋ ਗਏ। ਹੂੰ
ਹਾਂ, ਡੱਕਾ ਨਹੀਂ ਦਿੱਤਾ ਜੀ। ਐਵੇਂ ਕਾਗਜ਼ ਪੱਤਰ ਬਣਵਾਈ ਜਾਂਦੇ ਆ ਆ ਕਿ ਤੁਹਾਨੂੰ ਕਿ ਪੈਸੇ ਪ- ਦਵਾਵਾਂਗੇ, ਐਂ ਕਰਾਂਗੇ, ਉਹ ਕਰਾਂਗੇ, ਤੇ ਡੱਕਾ ਨਹੀਂ ਦਿੱਤਾ ਜੀ ਸਾਨੂੰ।
ਹਾਂ ਹੂੰ। ਹਜ਼ਾਰ ਹਜ਼ਾਰ ਰੁਪਇਆ ਪਾਇਆ ਨਹੀਂ ਫਿਰ ਖਾਤੇ 'ਚ?
ਕੁਛ ਨਹੀਂ ਪਾਇਆ ਜੀ, ਕੁਛ ਨਹੀਂ ਪਾਇਆ।
ਤੇ ਕਿਹਾ ਸੀ ਭਗਵੰਤ ਮਾਨ ਨੇ ਵੀ ਹਜ਼ਾਰ ਹਜ਼ਾਰ ਹਰੇਕ ਵੀ ਮਾਤਾ ਦੇ ਖਾਤੇ 'ਚ ਆਇਆ ਕਰੂ, ਬੁੜੀਆਂ ਦੇ ਖਾਤੇ 'ਚ।
ਕਹਿੰਦੇ ਜ਼ਰੂਰ ਸੀ ਜੀ, ਤੇ ਡੱਕਾ ਨਹੀਂ ਆਇਆ ਸਾਡੇ ਕੋਲੇ।
ਹਾਂ। ਅੱਛਾ।
ਹਾਂਜੀ, ਕੁਛ ਨਹੀਂ ਆਇਆ। ਤੇ ਹੁਣ ਦੇਖੋ ਜੀ ਕਿਵੇਂ ਆ ਕੁਛ। ਵੋ ਕਣਕ ਆਉਂਦੀ ਹੈ ਜੀ, ਪੰਦਰਾਂ ਕਿੱਲੋ ਆਉਂਦੀ ਹੈ।
ਤੇ ਕਣਕ ਆਉਂਦੀ ਹੈ? ਤੇ ਪਹਿਲਾਂ ਕਿੰਨੀ ਆਉਂਦੀ ਸੀ?
ਪਹਿਲਾਂ ਸਾਨੂੰ ਤੀਹ ਕਿੱਲੋ ਜੀ ਦੀ ਆਉਂਦੀ ਸੀ ਜੀ।
ਹਾਂ।
ਤੇ ਪਹਿਲਾਂ ਉਦੋਂ ਪਹਿਲਾਂ ਸਾਨੂੰ ਆਉਂਦੀ ਹੁੰਦੀ ਸੀਗੀ ਵੀ ਮਹੀਨੇ ਦੀ ਮਹੀਨੇ, ਤੇ ਉਹ ਫਿਰ ਪੰਦਰਾਂ ਕਿੱਲੋ ਕਰਤੀ।
ਅੱਛਾ। ਹੂੰ।
ਉਹ ਵੀ ਹੁਣ ਕਿੰਨੇ ਚਿਰ ਤੋਂ ਆਉਂਦੀ ਹੈ ਲੈ।
ਨਹੀਂ, ਬਦਲਾਅ ਆਇਆ ਸੀ, ਲੱਗਦਾ ਨਵੀਂ ਸਰਕਾਰ 'ਚ ਕੁਛ?
ਸਾਨੂੰ ਤਾਂ ਕੁਛ ਨਹੀਂ, ਡੱਕਾ ਹੀ ਲੱਗਦਾ ਜੀ।
ਅੱਛਾ।
ਹੂੰ।
ਇਹ ਕਹਿੰਦੇ ਬਦਲਾਅ ਆਇਆ, ਨਵੀਂ ਸਰਕਾਰ ਨੇ ਬਹੁਤ ਕੰਮ ਕਰਤੇ ਪਿੰਡਾਂ 'ਚ।
ਕੁਛ ਨਹੀਂ ਕਰਿਆ ਜੀ ਸਾਡਾ ਗਰੀਬਾਂ ਦਾ, ਕਿਸੇ ਨੇ ਨਹੀਂ ਕਰਿਆ ਕੁਛ ਵੀ, ਡੱਕਾ ਨਹੀਂ ਕਰਿਆ। ਜਿੱਦੇ ਦੀ ਸਰਕਾਰ ਕੋ ਬਣੀ ਆ, ਕੁਛ ਨੀ, ਡੱਕਾ ਹੀ ਨਹੀਂ ਕਰਿਆ ਸਾਡਾ ਤਾਂ।
ਹੂੰ।
ਹੂੰ। ਹੁਣ ਦੇਖੋ ਜੀ ਕੀ ਬਣਾਉਣਗੇ ਕੀ ਨਹੀਂ।
ਤੇ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ? ਅਕਾਲੀ ਦਲ ਨੂੰ ਪਾਉਂਗੇ ਵੋਟਾਂ ਕਿ ਕਾਂਗਰਸ ਨੂੰ ਪਾਉਂਗੇ ਐਤਕੀ ਕਿ ਝਾੜੂ ਨੂੰ?
ਦੇਖਾਂਗੇ ਜੀ ਜਿੱਧਰ ਕੋਈ ਲੋਟ ਆਇਆ।
ਹੂੰ।
ਝਾੜੂ ਨੂੰ ਤਾਂ ਅਸੀਂ ਦੋ ਦੋ ਵਾਰਾ ਪਾਵਾਂਗੇ ਇੱਕ ਇੱਕ ਵੋਟ ਭਾਈ।
ਹੂੰ।
ਚਲੋ ਬੇਬੇ ਕਿ ਨਹੀਂ ਚੱਲਦੇ ਆ।
ਹੁਣ ਆਇਆ ਨਾ ਵੀ ਸਾਨੂੰ ਹਜ਼ਾਰ ਰੁਪਈਆ ਕਹਿ ਕੇ ਵੀ ਮਹੀਨੇ ਦੀ ਮਹੀਨੇ ਪਾਵਾਂਗੇ ਤੇ।
ਹਾਂ। ਨ- ਨਹੀਂ ਬੇਬੇ, ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ,
ਨਹੀਂ, ਐਤਕੀ ਕਿਉਂ ਬਾ ਲੱਗਦਾ ਹੈ ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਆ ਗਿਆ?
ਸਾਡੇ ਕਿੱਥੋਂ ਆ ਗਿਆ ਖਾਤੇ 'ਚ? ਸਾਡੇ ਤਾਂ ਪੰਜੀ ਵੀ ਨਹੀਂ ਸਾਨੂੰ ਤਾਂ ਦਿੱਤੀ ਹੈਗੀ।
ਹਾਂ।
ਜੱਟ ਸਾਨੂੰ ਦਿਹਾੜੀ ਨਹੀਂ ਲੈ ਕੇ ਜਾਂਦੇ, ਆ ਫਿਰਦੇ ਹੈਗੇ ਜਵਾਕੇ ਲੈਂਦੇ,
ਹੂੰ।
ਉਦੋਂ ਬਾਹਰੋਂ ਸੱਦ ਲੈਂਦੇ ਆ ਬੰਦੇ ਨਰਮੇ ਵੇਲੇ।
ਤੇ ਵੋਟਾਂ ਫਿਰ ਐਤਕੀ ਝਾੜੂ ਨੂੰ ਪਾਉਣੀ ਹੈ?
ਨਾ ਹਾਂ, ਲਾਜ਼ਮੀ ਝਾੜੂ ਨੂੰ ਲਾਜ਼ਮੀ ਪਾਵਾਂਗੇ ਐਤਕੀ।
ਕਿਉਂ?
ਹੋਰ ਸਾਨੂੰ ਪੈਸੇ ਵਾਧੂ ਦਿੱਤੇ ਐ, ਪੱਚੀ ਸੌ ਕਰਕੇ ਸਾਨੂੰ ਸਾਮੀ ਮਿਲੀ ਜਾਂਦੇ ਨੇ ਹਜੇ।
ਉਹ ਟਾਈਮ ਸਿਰ ਮਿਲ ਜਾਂਦੀ ਹੈ?
ਹੈਂ, ਟਾਈਮ ਸਾਰ ਤਾਂ ਕਿੱਥੇ।
ਅੱਛਾ।
ਹਾਂ, ਕਦੇ ਅੱਠ ਨੂੰ ਕਦੇ ਦਸ ਨੂੰ, ਤੇ ਐਤਕੀ ਤਾਂ ਪੱਚੀ ਕਰਤੀ ਸੀਗੀ ਪਹਿਲਾਂ ਵਾਲੀ।
ਹੂੰ।
ਹੋਰ ਉਹ ਲੋਕਾਂ ਤੋਂ ਫੜ ਫੜ ਖਾਈ ਗਏ ਤੇ ਉਹੀ ਅਗਲੇ ਨੂੰ ਪਹਿਲਾਂ ਮੋੜ ਤੇ ਸ਼ੇਰਾ। ਹੋਰ ਕੀ ਕਰਕੇ ਫਿਰ ਹੁਣ?
ਕੋਈ ਫਰਕ ਲੱਗਦਾ ਨਹੀਂ ਬੇਬੇ ਸਰਕਾਰ ਦੇ ਪਿਛਲੀਆਂ ਸਰਕਾਰਾਂ 'ਚ ਕੋਈ?
ਨਾ ਨਾ, ਕੋਈ ਫਰਕ ਨਹੀਂ ਲੱਗਦਾ ਸਾਨੂੰ ਤਾਂ।
ਇਹ ਸਰਕਾਰ ਤਾਂ ਕਹਿੰਦੀ ਬਹੁਤ ਕੰਮ ਕੀਤੇ ਅਸੀਂ।
ਹਾਂ, ਕੰਮ ਕਿੱਥੇ? ਸਾਡਾ ਕੰਮ ਤਾਂ ਜਾਂ ਤਾਂ ਨਰਮੇ ਵੇਲੇ ਚਲਾਉਂਦੇ, ਜਦੋਂ ਬੁੜੀਆਂ ਨਰਮਾ ਚੁਗਣ ਲੱਗ ਜਾਣ, ਵਗ ਜਾਣ ਕਿਸੇ ਪਾਸੇ, ਤੇ ਜਾਂ ਆਹ ਜਦੋਂ ਕਣਕ ਵੱਢਣ ਲੱਗ ਜਾਂਦੇ ਆ, ਉਦੋਂ ਦੋ ਦਿਨ ਕੰਮ ਚਲਾ ਦਿੰਦੇ ਆ, ਤੇ ਉਦੋਂ ਵਿਹਲੀਆਂ ਦੀਆਂ ਵਿਹਲੀਆਂ।
ਹੂੰ। ਹੂੰ। ਨਾਲੇ ਭਗਵੰਤ ਮਾਨ ਕਹਿੰਦਾ ਹਜ਼ਾਰ ਹਜ਼ਾਰ ਰੁਪਏ ਹਰੇਕ ਦੇ ਖਾਤੇ 'ਚ ਪਾਵਾਂਗੇ।
ਹਾਂ, ਚੱਕੇ ਹੀ ਨਹੀਂ ਗਏ।
ਹੂੰ।
ਅਸੀਂ ਤਾਂ ਬੱਠਲ ਬਾਲਟੀਆਂ ਤਾਂ ਰੱਖੀਆਂ ਨੇ ਵੀ ਇਹਨਾਂ 'ਚ ਡਿੱਗ ਪਿਆ ਕਰਨਗੇ ਆ ਕੇ।
ਅੱਛਾ।
ਹੋਰ ਫਿਰ ਹੁਣ ਜੇਬਾਂ 'ਚ ਤਾਂ ਪੈਂਦੇ ਨਹੀਂ।
ਹੁਣ ਵੋਟਾਂ ਬੇਬੇ ਫੇਰ ਆ ਗਈਆਂ ਫਿਰ।
ਫਿਰ ਆ ਜਾਣ ਦੇ ਵੋਟਾਂ। ਹੁਣ ਵੀਹ ਵੀਹ ਹਜ਼ਾਰ ਤਾਂ ਅਸੀਂ ਵੋਟ ਦਾ ਮੰਗਾਂਗੇ ਉਹਨਾਂ ਤੋਂ, ਫੇਰ ਪਾਵਾਂਗੇ ਝਾੜੂ ਵਾਲਿਆਂ ਤੋਂ।
ਅੱਛਾ। ਅੱਛਾ।
ਹਾਂ, ਵੀਹ ਵੀਹ ਦੇ ਦਿਆ ਤੇ ਵੋਟ ਪਾ ਦਿਆਂਗੇ।
ਬੀਬੀ ਹਜ਼ਾਰ ਹਜ਼ਾਰ ਵਾਲਾ ਪੂਰਾ ਕਰਨਾ ਹੈ।
ਹਾਂ ਹਾਂ ਹਾਂ, ਉਹ ਪੂਰੇ ਕਰ ਲਾਂਗੇ ਜੇ।
ਹੂੰ।
ਫਿਰ ਫਿਰ ਉਦੋਂ ਬਾਅਦ ਅਸੀਂ ਵੇਖੀ ਜਾਊ, ਜਿਹਨੂੰ ਪਾਉਣੀਆਂ ਹੋਈਆਂ ਪਾ ਦਿਆਂਗੇ, ਅੱਡ ਪਾ ਦਿਆਂਗੇ। ਉਹਨਾਂ ਦਾ ਕੀ ਠੇਕਾ ਆਪਾਂ ਨੂੰ ਵੀ ਉਹਨਾਂ ਨੂੰ ਪੈਸੇ ਉਹਨਾਂ ਤੋਂ ਲੈ ਲਾਂਗੇ ਵੀ ਸਾਡੇ ਪੂਰੇ ਕਰੋ।
ਹੂੰ। ਅੱਛਾ, ਫਿਰ ਪਾਉਂਗੇ ਕਿਹਨੂੰ?
ਫਿਰ ਪ- ਪਾਵਾਂਗੇ ਜਿਹੜਾ ਕੋਈ ਸਾਡੇ ਬੰਨੀ ਮਾੜਾ ਮੋਟਾ ਖਿਆਲ ਕਰੂਗਾ।
ਅੱਛਾ।
ਹਾਂ, ਉਹਦੇ ਬੰਨੀ।
ਉਹ ਕਿਹਦੇ ਕਿ ਨਹੀਂ ਲੱਗਦਾ ਖਿਆਲ ਐਤਕੀ?
ਹਾਂ, ਦੇਖਾਂਗੇ ਫਿਰ, ਹਜੇ ਕੋਈ ਹਿਸਾਬ ਜਿਹੀ 'ਚ ਨਹੀਂ ਆਉਂਦੀ ਗੱਲ।
ਅੱਛਾ।
ਹਾਂ, ਹੱਸਦੀਆਂ ਨੇ ਲੈ। ਹੋਰ ਹੁਣ ਗੱਲ ਠੀਕ ਹੈ, ਜੇ ਹੁਣ ਕੋਈ ਮਾੜਾ ਮੋਟਾ ਆਪਾਂ ਨੂੰ ਸਮਝੂ ਤਾਂ ਫੇਰ ਹੀ ਪਾਵਾਂਗੇ ਪੁੱਤ ਵੋਟ।
ਹਾਂ, ਸਹੀ ਗੱਲ ਹੈ ਬੇਬੇ।
ਹੈਂ, ਜਦੋਂ ਹੁਣ ਸਾਨੂੰ ਨਾ ਤਾਂ ਤੁਸੀਂ ਦੋ ਚਾਰ ਗੱਪ ਮਾਰ ਕੇ ਤੇ ਵਗ ਜਾਓਗੇ, ਤੇ ਤੁਸੀਂ ਸਮਝਦੇ ਸਾਨੂੰ ਹੈ ਨਹੀਂਗੇ, ਤੇ ਫਿਰ ਵੋਟ ਤੁਹਾਨੂੰ ਅਸੀਂ ਕਿਵੇਂ ਪਾ ਦਿਆਂਗੇ?
ਹਾਂ। ਹੂੰ।
ਆਪਾਂ ਬਾਹਲੀਆਂ ਗੱਲਾਂ ਕਰ ਗਏ ਨਾ ਕਿਸੇ ਨਾਲ।
ਹੂੰ।
ਐਵੇਂ ਦੱਸ ਵੀ ਸਾ ਵੀ ਸਾਡਾ ਹੁਣ ਪਹਿਲਾਂ ਕੰਮ ਕਰਨ ਦਾ ਟਾਈਮ ਹੈ, ਵੀ ਸਾਨੂੰ ਕੋਈ ਦਸ ਰੁਪਈਏ ਦੇਵੇ ਤਾਂ ਫੇਰ ਹੀ ਹੈ।
ਇਹ ਕਹਿੰਦੇ।
ਗੋਡੇ ਗਿੱਟੇ ਤਾਂ ਸਾਡੇ ਤੁਰਦੇ ਨਹੀਂ ਤੇ ਫਿਰਦੇ ਐਸੇ ਕੰਮ ਕਰਦੇ।
ਹੂੰ।
ਫਿਰ ਪੰਦਰਾਂ ਸੌ ਨਾਲ ਤਾਂ ਸਾਡਾ ਕੁਛ ਬਣਦਾ ਵੀ ਨਹੀਂ। ਮਹੀਨਾ ਕਿਵੇਂ ਕੱਢਾਂਗੇ ਪੰਦਰਾਂ ਸੌ ਨਾਲ? ਹਰੇਕ ਚੀਜ਼ ਮੁੱਲ ਦੀ ਹੈ ਸਾਡੇ।
ਹੂੰ।
ਤੁਸੀਂ ਵੀ ਸਿਆਣੇ ਹੈਗੇ, ਤੁਸੀਂ ਵੀ ਦੱਸੋ। ਦੁੱਧ ਵੀ ਅਸੀਂ ਮੁੱਲ ਲੈਂਦੇ ਹਾਂ ਸੱਠ ਰੁਪਏ ਕਿੱਲੋ।
ਤੇ ਬੇਬੇ ਊਂ ਕੀ ਲੱਗਦਾ ਅਕਾਲੀ ਦਲ ਨੂੰ ਦੇਖੀ ਜਾਂ ਕਾਂਗਰਸ ਨੂੰ ਦੇਖੀ, ਉਹਨਾਂ 'ਚ ਕਿਵੇਂ ਲੱਗਦਾ ਤੁਹਾਨੂੰ ਇਹ ਤਿੰਨੇ ਪਾਰਟੀਆਂ, ਜਿਵੇਂ ਝਾੜੂ ਦੀ ਗੱਲ ਕਰ ਲਈਏ?
ਝਾੜੂ ਨਾਲ ਤਾਂ ਨਹੀਂ ਬਾਈ ਅਸੀਂ ਵੋਟ ਪਾਉਂਦੇ।
ਹੋਰ ਕਿਹਨੂੰ? ਅਕਾਲੀਆਂ ਨੂੰ?
ਅਕਾਲੀਆਂ ਨੂੰ ਦੇਖ ਲਾਂਗੇ ਜੇ ਲੋਟ ਲੱਗਿਆ ਤਾਂ।
ਅੱਛਾ।
ਹਾਂ, ਜੇ ਲੋਟ ਲੱਗਿਆ ਤਾਂ ਉਹ ਵੀ।
ਤੇ ਫਿਰ ਕਾਂਗਰਸ ਨੂੰ?
ਹਾਂ, ਫਿਰ ਕਾਂਗਰਸ ਨੂੰ।
ਤੇ ਮੋਦੀ ਕਿਵੇਂ ਹੈ?
ਮੋਦੀ ਨੂੰ ਪਾ ਦਿਆਂਗੇ ਜੇ ਤੁਸੀਂ ਖੁਸ਼ ਹੈ ਤਾਂ।
ਹੈਂ?
ਜੇ ਤੁਸੀਂ ਖੁਸ਼ ਹੈ ਤਾਂ ਮੋਦੀ ਨੂੰ ਪਾ ਦਿਆਂਗੇ,
ਹਾਂ।
ਮੋਦੀ ਨੂੰ ਪਾ ਦਿਆਂਗੇ ਫਿਰ।
ਮੋਦੀ ਕਹਿੰਦਾ ਮੈਂ ਤਾਂ ਬਹੁਤ ਕੰਮ ਕੀਤੇ ਆ, ਕਹਿੰਦਾ ਮੈਂ ਦੋ ਦੋ ਹਜ਼ਾਰ ਰੁਪਇਆ ਦਿੱਤਾ ਸਾਰੇ ਕਿਸਾਨਾਂ ਨੂੰ।
ਦਿੱਤੇ ਹੋਣਗੇ। ਮੇਰੀ ਗੱਲ ਸੁਣ, ਤਿੰਨ ਤਿੰਨ ਵਾਰਾ ਫਾਰਮ ਭਰਤੇ ਸੀ ਜਿਹੜੇ ਦੋ ਹਜ਼ਾਰ ਰੁਪਇਆ ਦਿੰਦੇ ਸੀਗੇ।
ਹੂੰ।
ਜ਼ਿਮੀਂਦਾਰਾਂ ਨੂੰ ਤਾਂ ਆਉਂਦੇ ਨੇ ਤੇ ਸਾਨੂੰ ਦਸ ਰੁਪਏ ਵੀ ਨਹੀਂ ਆਏ।
ਹੂੰ।
ਦੋ ਦੋ ਵਾਰਾਂ ਕਾਗਜ਼ ਭਰਤੇ ਸੀ।
ਅੱਛਾ।
ਫਿਰ ਬੁੜੇ ਠਹਿਰੇ ਨੂੰ ਤਾਂ ਦੇ ਹੀ ਸਕਦੇ ਆ ਦੋ ਛੱਲੜੇ।
ਹੂੰ।
ਜ਼ਿਮੀਂਦਾਰਾਂ ਨੂੰ ਸਾਡੇ ਵਾਧੂ ਦਿੱਤੇ, ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ ਰੁਪਈਆ ਆਉਂਦਾ ਰਿਹਾ, ਪਰ ਸਾਨੂੰ ਨਹੀਂ ਮਿਲੇ, ਜਮਾਂ ਦਸ ਰੁਪਈਏ ਵੀ ਨਹੀਂ ਮਿਲੇ।
ਅੱਛਾ। ਹਾਂ।
ਕਾਗਜ਼ ਸਾਥੋਂ ਦੋ ਦੋ ਵਾਰਾਂ ਕਿਹੜਾ ਸੌ ਸੌ ਰੁਪਈਆ ਲੈ ਕੇ ਕਾਗਜ਼ ਭਰਾ ਲਏ। ਅਖੀਰਾ ਤੀਜੇ ਮਹੀਨੇ ਆ ਜਾਣਗੇ, ਕਿਹੜੇ ਤੀਜੇ ਮਹੀਨੇ, ਤਿੰਨ ਸਾਲ ਹੋ ਗਏ।
ਨਸ਼ਾ ਬੰਦ ਹੋ ਗਿਆ ਬੇਬੇ ਪਿੰਡ 'ਚ? ਕਹਿੰਦੇ ਨਸ਼ਾ ਬੰਦ ਕਰਤਾ ਸਰਕਾਰ ਨੇ।
ਹਾਂ, ਨਸ਼ਾ ਵਾਧੂ, ਚਿੱਟਾ ਚੱਲੀ ਜਾਂਦਾ ਸਾਡੇ ਤਾਂ
ਅੱਛਾ।
ਵਾਧੂ ਬੇਆਮ। ਆ ਇੱਥੇ ਆ ਸਾਡਾ ਕਰਕੇ ਨਹੀਂ ਆਉਂਦੇ ਹੁਣ ਇੱਥੇ, ਹੁਣ ਟਿਕ ਟਿਕੀ ਲਾ ਲੈਣਗੇ ਇੱਥੇ।
ਹੂੰ।
ਹੋਰ ਇੱਥੇ ਬਸ ਆਹ ਘਰ ਉਹਨਾਂ ਦਾ ਹੀ ਹੈ ਚਿੱਟੇ ਵਾਲਿਆਂ ਦਾ।
ਅੱਛਾ।
ਹਾਂ,
ਤੇ ਸਰਕਾਰ ਤਾਂ ਕਹਿੰਦੀ ਸੀ ਬਸ ਲੱਕ ਤੋੜਤਾ, ਦੋ ਮਹੀਨਿਆਂ 'ਚ ਬੰਦ ਕਰ ਦਾਂਗੇ।
ਸਵਾਲ ਪੈਦਾ ਹੀ ਨਹੀਂ। ਸਾਡੇ ਤਾਂ ਨਿੱਕੇ ਨਿੱਕੇ ਜਵਾਕ ਲੱਗੇ ਪਏ ਐਡੇ ਐਡੇ।
ਅੱਛਾ।
ਹੋਰ ਕਿਸੇ ਦੇ ਇੱਕ ਜਵਾਕ ਆ, ਕਿਸੇ ਦੇ ਦੋ ਆ, ਬਸ ਆਹ ਗਾਲ ਰੱਖੇ ਚਿੱਟੇ ਨੇ।
ਬੇਬੇ ਪਿੰਡ 'ਚ ਕੰਮ ਕੁਮ ਹੋਇਆ ਕੋਈ?
ਕਿਹਦੇ? ਸਾਡੇ ਸਾਡੇ ਕਿਹੜਾ ਕੰਮ ਪਿੰਡ 'ਚ ਪਏ ਤੋਂ?
ਹਾਂ। ਐਮਐਲਏ ਗੇੜਾ ਮਾਰ ਲੈਂਦੇ?
ਹੈਂ, ਨਾ ਕੋਈ ਨਹੀਂ ਆਉਂਦਾ।
ਅੱਛਾ।
ਵੋਟਾਂ ਕੇਰਾ ਲੈ ਜਾਂਦੇ ਨੇ ਤੇ ਮੁੜ ਕੇ ਕੋਈ ਨਹੀਂ ਆਉਂਦਾ।
ਹਾਂ।
ਆਦਾ ਹੈਗਾ ਵੀ ਅਸੀਂ ਗੇੜਾ ਮਾਰ ਲਗੇ ਵੀ ਕੋਈ ਭੁੱਖਾ ਹੈ ਕਿ ਕੋਈ ਤਿਹਾਇਆ ਹੈ ਕਿ ਕੋਈ ਮਰਦਾ ਹੈ ਕਿ ਜਿਉਂਦਾ, ਜਮਾ ਸਵਾਲ ਪੈਦਾ ਹੀ ਨਹੀਂ।
ਹੂੰ। ਹੂੰ। ਹੁਣ ਤਾਂ ਜਿਹੜਾ ਆਪਣੇ ਇੱਥੇ ਮੰਤਰੀ ਆਮ ਆਦਮੀ ਪਾਰਟੀ ਨੇ ਖੜਾ ਕੀਤਾ ਗੁਰਮੀਤ ਖੁੱਡੀਆਂ, ਉਹ ਆਊਗਾ ਵੋਟਾਂ ਮੰਗਣ।
ਕਦੋਂ
ਹੁਣ ਆਊਗਾ ਵੋਟਾਂ ਮੰਗਣ, ਵੋਟਾਂ ਹੁਣ ਉਹ ਵੋਟਾਂ ਮੰਗਣ ਆਊਗਾ ਫਿਰ।
ਫਿਰ ਪਾ ਦਈਏ ਉਹਨੂੰ?
ਮੈਂ ਕਹਿੰਦਾ ਪਾ ਮੈਂ ਆਮ ਆਦਮੀ ਪਾਰਟੀ ਨੂੰ।
ਹੈਂ, ਨਾ ਪਾ ਦਿਆਂਗੇ ਫਿਰ, ਜਿਹਨੂੰ ਤੁਸੀਂ ਆਖੋਗੇ ਅਸੀਂ ਉਹਨੂੰ ਪਾ ਦਿਆਂਗੇ।
ਅੱਛਾ।
ਹੂੰ, ਤੁਹਾਡੇ ਮਗਰ ਹੀ ਚੱਲੋ। ਹੁਣ ਤੁਸੀਂ ਨਾ ਭਕਾਈ ਕਰੀ ਜਾਂਦੇ ਸਾਡੇ ਮਗਰ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ।
ਹਾਂ।
ਪਾਣੀ ਤੁਹਾਨੂੰ ਨਹੀਂ ਫੜਾਇਆ ਸੀ, ਚਾਹ ਤੁਹਾਨੂੰ ਨਹੀਂ ਫੜਾਈ ਹੈਂ।
ਹਾਂ। ਹਾਂ।
ਤੇ ਜਿਹਨੂੰ ਤੁਸੀਂ ਆਖਤਾ ਸੀ ਉਸੇ ਨੂੰ ਵੋਟ ਪਾ ਦਿਆਂਗੇ।
ਅੱਛਾ।
ਹਾਂ, ਮੈਂ ਤੁਹਾਡੇ ਮਗਰ ਹੀ ਹਾਂ ਹੁਣ।
ਚਲੋ ਠੀਕ ਹੈ।
ਹਾਂ, ਠੀਕ ਹੈ ਨਾ? ਹਾਂ, ਪਰ ਨਾਲ ਆਉਣਾ ਚਾਹੀਦਾ ਤੁਹਾਨੂੰ।
ਅੱਛਾ, ਅਸੀਂ ਨਾਲ ਹੈਗੇ।
ਹਾਂ, ਕੇਰਾ ਨਾਲ ਆ ਜਿਓ।
ਅੱਛਾ, ਵੀ ਸਾਨੂੰ ਫੜ ਲਓ ਫਿਰ।
ਨਾ ਨਾ, ਫੜਦੇ ਫੁੜਦੇ ਨਹੀਂ ਅਸੀਂ।
ਹੈਂ?
ਮੇਰੀ ਗੱਲ ਤਾਂ ਸੁਣ ਵੀ ਹੁਣ ਕਿੰਨ ਕਈ ਪਾਰਟੀਆਂ ਉੱਠਣਗੀਆਂ ਤੇ ਵੀ ਤੁਸੀਂ ਐ ਸਾਨੂੰ ਐਂ ਤਾਂ ਦੱਸ ਸਕਦੇ ਆ ਵੀ ਭਾਈ ਇਸ ਪਾਰਟੀ ਨੂੰ ਪਾ ਦਿਆਂਗੇ।
ਹਾਂ। ਹਾਂ।
ਜੇ ਤੁਸੀਂ ਮੈਨੂੰ ਦੱਸ ਕੇ ਮੈਂ ਦਸ ਬੁੜੀਆਂ ਹੋਰ ਤਿਆਰ ਕਰਕੇ ਰੱਖੂੰਗੀ।
ਹਾਂ। ਠੀਕ ਹੈ।
ਹਾਂ, ਵੀ ਆਪਾਂ ਵੋਟ ਇੱਧਰ ਪਾਵਾਂਗੇ।
ਹਾਂ। ਤੇ ਮੁੜ ਕੇ ਤੇਰਾ ਕੰਮ ਨਾ ਫਿਰ ਤੂੰ ਮੈਨੂੰ ਮੇਰੇ ਕੋਲ ਆ ਜਾਏਂਗੀ, ਮੇਰਾ ਕੰਮ ਕਰਾ।
ਨਹੀਂ, ਉਦੋਂ ਨੂੰ ਖਬਰ ਮਾਰੀ ਜਾਗੇ।
ਅੱਛਾ।
ਨਹੀਂ, ਕੁਛ ਨਹੀਂ ਆਦੇ ਤੈਨੂੰ ਅਸੀਂ।
ਅੱਛਾ।
ਹਾਂ, ਤੇ ਤੁਸੀਂ ਆ ਦੱਸ ਦਿਓ ਵੀ ਇਹਨੂੰ ਵੋਟ ਪਾਉਣੀ ਹੈ ਤੇ ਉਸੇ ਤੋਂ ਪਵਾ ਦੇਂਗੇ। ਚਮਿਆਰਾਂ ਦਾ ਵਿਹੜਾ ਉਹ ਵੀ ਮੇਰੀ ਮੁੱਠੀ 'ਚ ਹੀ ਹੈ।
ਅੱਛਾ।
ਤੇ ਮਜਬੀਆਂ ਦਾ ਤਾਂ ਹੋਣਾ ਹੀ ਹੋਣਾ।
ਠੀਕ ਹੈ।
ਹੂੰ ਆ ਰਮਦਾਸੀਆਂ ਦੀਆਂ ਬੁੜੀਆਂ ਤਿੰਨ ਚਾਰ ਨਾ।
ਅੱਛਾ।
ਤੇ ਸਵਾਲ ਪੈਦਾ ਨਹੀਂ ਜੇ ਇਹ ਪਾਸੇ ਲੰਘ ਜਾਣਗੇ।
ਫਿਰ ਬੇਬੇ ਤੈਨੂੰ ਐਤਕੀ ਸਰਪੰਚ ਸਰਪੰਚ ਹੀ ਬਣਾ ਦਿੰਦੇ।
ਚਲ ਹੁਣ ਸਰਪੰਚ ਦਾ ਕੀ ਬਣਾਉਣਾ?
ਅੱਛਾ।
ਫਿਰ ਆਦਮ ਚਾਈਨਾ ਨਾ ਸਰਪੰਚ ਹੀ ਰਹਿ ਜੇ, ਸਰਪੰਚ ਹੀ ਆਦਮ ਚਾਈਨਾ ਰਹਿ ਜੇ, ਫਿਰ ਫਿਰ ਕੋਈ ਹੋਰ ਠਾਉਣਾ ਪਊਗਾ ਕੋਲੇ ਹੈਂ। ਨਹੀਂ, ਜਿਹਨੂੰ ਆਖੋਗੇ ਵੋਟ ਉਸੇ ਨੂੰ ਪਾ ਦਿਆਂਗੇ।
ਅੱਛਾ।
ਜਿਹਨੂੰ ਤੁਸੀਂ ਆਖਦੇ।
ਉਹ ਬੇਬੇ ਅਕਾਲੀ ਦਲ ਦਾ ਕਿਵੇਂ ਲੱਗਦਾ ਤੁਹਾਨੂੰ ਮਾਹੌਲ?
ਅਕਾਲੀ ਦਲ ਦਾ ਤਾਂ ਫਿਰ ਹੁਣ ਵੱਧ ਗਈ ਆ ਜਿਹੜਾ ਹੋ ਗਿਆ। ਬਹੁਤ ਟਾਈਮ ਹੋ ਗਿਆ ਉਹਨਾਂ ਨੂੰ ਵੀ। ਹਾਂ ਹਾਂ।
ਕੰਮ ਉਹਨਾਂ ਨੇ ਕੰਮ ਕੁਮ ਕਰਾਏ ਸੀ?
ਕਿਹੜੇ, ਬਸ ਆਹ ਪੈਨਸ਼ਨ ਹੀ ਮਿਲਾਈ ਸੀ ਅਕਾਲੀ ਦਲ ਵਾਲਿਆਂ ਨੇ, ਹੋਰ ਕੀ ਕੀਤਾ ਸੀ? ਬਸ ਆਹ ਪੈਨਸ਼ਨ ਸੀ, ਢਾਈ ਸੌ ਸੀਗਾ ਤੇ ਪਿੱਛੋਂ ਪੰਜ ਸੌ ਕਰਤਾ ਸੀ, ਸੱਤ ਸੌ ਕਰਤਾ ਸੀ, ਆ ਬਸ ਆਹ ਹੁਣ ਪੰਦਰਾਂ ਸੌ ਕਰਤਾ। ਇਹਨਾਂ ਨੇ ਝਾੜੂ ਵਾਲਿਆਂ ਨੇ ਆਖਿਆ ਸੀ ਵੀ ਪੱਚੀ ਸੌ ਕਰ ਦਿਆਂਗੇ, ਹਜ਼ਾਰ ਰੁਪਈਆ ਮਹੀਨਾ ਪਾ ਦਿਆ ਕਰਾਂਗੇ ਤੁਹਾਨੂੰ। ਨਾ, ਕੁਛ ਨਹੀਂ ਦਿੱਤਾ ਸਾਨੂੰ।
ਅੱਛਾ।
ਹਾਂ।
ਮੈਂ ਕਿਹਾ ਕਿਤੇ ਬੇਬੇ ਕੋਲ ਗੀਜਾ ਬਾਬਾ ਭਰਿਆ ਉਹ ਪੱਚੀ ਸੌ ਦਿੰਦੇ ਨੇ ਸਰਕਾਰ ਮਹੀਨੇ ਲਈ।
ਹਾਂ, ਫੇਰ ਤਾਂ ਕੰਮ ਆ ਇੱਥੇ ਜਵਾਕ ਹੀ ਲੈ ਜਾਂਦੇ, ਮੈਂ ਤੁਹਾਨੂੰ ਖੋ ਕੇ ਜਵਾਕ ਦੇਖੇ ਨਾ।
ਅੱਛਾ।
ਹਾਂ, ਨਿੱਕੇ ਨਿੱਕੇ ਜਵਾਕ ਜੇ ਹੈਗੇ ਆ ਮੇਰੇ ਪੋਤੇ, ਫੇਰ ਤਾਂ ਉਹੀ ਖੋਹ ਲੈਂਦੇ।
ਰਾਸ਼ਨ ਪਾਣੀ ਮਿਲ ਜਾਂਦਾ ਬੇਬੇ ਟਾਈਮ ਸਿਰ?
ਰਾਸ਼ਨ ਪਾਣੀ ਕਿੱਥੇ ਮੈਨੂੰ ਦਿੰਦੀ ਆ ਹੁਣ ਆਪਾਂ ਨੂੰ? ਕਿੰਨਾ ਚਿਰ ਹੋ ਗਿਆ ਮਿਲੇ ਨੂੰ? ਮਹੀਨਾ ਹੋ ਗਿਆ। ਹਾਂ, ਛੇ ਮਹੀਨਿਆਂ ਤੋਂ ਦਿੰਦੇ ਨੇ ਸਾਡੇ। ਅੱਗੇ ਛੇ ਮਹੀਨਿਆਂ ਤੋਂ ਦਿੰਦੇ ਸੀ ਸਾਨੂੰ ਤੀਹ ਕਿੱਲੋ।
ਅੱਛਾ।
ਹੁਣ ਛੇ ਮਹੀਨਿਆਂ ਤੋਂ ਦਿੰਦੇ ਆ ਸਾਨੂੰ ਪੰਦਰਾਂ ਕਿੱਲੋ। ਹੁਣ ਪੰਦਰਾਂ ਕਿੱਲੋ ਦਿੰਦੇ ਆ ਛੇ ਮਹੀਨਿਆਂ 'ਚ। ਪੰਦਰਾਂ ਕਿੱਲੋ ਦੇਣ ਲੱਗ ਗਏ ਹੁਣ ਸਾਨੂੰ, ਪੰਦਰਾਂ ਕਿੱਲੋ ਘਟਾਤੀ ਇਕੱਠੀ। ਛੇ ਮਹੀਨਿਆਂ ਤੋਂ ਦਿੰਦੇ, ਛੇ ਮਹੀਨਿਆਂ ਤੋਂ ਆ।
ਅੱਛਾ।
ਆਏ ਨਹੀਂ ਵੀ ਮਹੀਨੇ ਤੋਂ ਦੇ ਦੇਣ।
ਸਰਕਾਰ ਤਾਂ ਕਹਿੰਦੀ ਸੀ ਵੀ ਉਹ ਜਿਹੜਾ ਪ- ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾ ਦਿਆ ਕਰਾਂਗੇ।
ਨਹੀਂ ਜੀ, ਸਾਥੋਂ ਝੂਠ ਨਹੀਂ ਵੱਜਦਾ, ਨਾ ਹਜ਼ਾਰ ਨਾ ਕੋਈ ਪੰਜ ਸੌ, ਸਾਡੇ ਖਾਤੇ 'ਚ ਤਾਂ ਸੌ ਵੀ ਨਹੀਂ ਆਇਆ। ਬਾਹਲੀ ਗੱਲ ਕੀ ਹੈ?
ਕਿਉਂ?
ਸਾਨੂੰ ਕੀ ਪਤਾ ਜੀ ਹੁਣ।
ਇਹ ਸਰਕਾਰ
ਲੈ ਜਾਂਦੇ ਆ ਗੱਪ ਛੜੱਪ ਮਾਰ ਕੇ।
ਹਾਂ।
ਤੇ ਮਗਰੋਂ ਕੌਣ ਪੁੱਛਦਾ ਫਿਰ ਕਿਸੇ ਨੂੰ? ਗਰੀਬਾਂ ਨੂੰ ਕੋਈ ਨਹੀਂ ਪੁੱਛਦਾ ਗਾ।
ਨਹੀਂ, ਬਦਲਾਅ ਤਾਂ ਕਹਿੰਦੇ ਬਦਲਾਅ ਆ ਗਿਆ, ਬਦਲਾਅ ਆ ਗਿਆ।
ਬਦਲਾਅ ਆ ਗਿਆ ਹੋਣਾ ਜੀ, ਜੱਟਾਂ ਦੇ ਭਾਅ ਦਾ ਹੀ ਆ ਬਦਲਾਅ ਆਉਂਦਾ। ਹਾੜੀ ਸੋਣੀ ਜਦੋਂ ਲੱਖਾਂ ਦੇ ਲੱਖ ਇਕੱਠੇ ਹੋ ਜਾਂਦੇ, ਲੈ ਲੈਂਦੇ ਆ। ਸਾਡੇ ਵਰਗਿਆਂ ਤੋਂ ਵੋਟਾਂ ਪਵਾ ਲੈਂਦੇ, ਸਾਨੂੰ ਕੀ ਆਉਣਾ? ਅਸੀਂ ਤਾਂ ਘੱਟਾ ਹੀ ਛਾਣਨਾ। ਸਾਲ ਤੋਂ ਛੇ ਮਹੀਨੇ ਛੇ ਦਿਨ ਨਰੇਗਾ ਵਾਲੇ ਆਉਂਦੇ ਆ, ਬਸ ਝੋਨਾ ਚੱਪਾ ਲਾ ਲੈਣੇ, ਹੋਰ ਕੋਈ ਡੱਕਾ ਨਹੀਂ ਸਾਡੇ ਪਿੰਡ 'ਚ ਤਾਂ ਜੀ।
ਨਹੀਂ, ਭਗਵੰਤ ਮਾਨ ਨੇ ਤਾਂ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਹਰੇਕ ਬੁੜੀ ਦੀ ਖਾਤੇ 'ਚ ਆਇਆ ਕਰੂ ਮਾਤਾ ਦੇ ਖਰਚਿਆਂ 'ਚ।
ਜਿਨ੍ਹਾਂ ਨੂੰ ਆਏ ਹੋਣਗੇ ਫਿਰ ਉਹ ਹੋਰਾਂ ਪਿੰਡਾਂ 'ਚ ਆਏ ਹੋਣਗੇ, ਸਾਡੇ ਪਿੰਡ 'ਚ ਤਾਂ ਕੁਝ ਨਹੀਂ ਆਇਆ ਜੀ। ਸਾਡੇ ਤਾਂ ਜਿਹੜੇ ਕੋਈ ਨਰਮੇ ਵਾਲੇ ਸੀ ਉਹ ਵੀ ਨਹੀਂ ਪੂਰੇ ਆਏ ਸਾਡੇ ਪਿੰਡ 'ਚ ਤਾਂ।
ਰਾਸ਼ਨ ਰੂਸ਼ਨ ਟਾਈਮ ਸਿਰ ਆ ਜਾਂਦਾ?
ਨਾ ਜੀ, ਡੱਕਾ ਨਹੀਂ ਸਾਡੇ ਤਾਂ। ਛੇ ਮਹੀਨਿਆਂ ਤੋਂ ਆ ਪੰਦਰਾਂ ਕਿਲੋ ਕਣਕ ਮਿਲਦੀ ਜੀ ਸਾਨੂੰ।
ਅੱਛਾ।
ਹਾਂਜੀ।
ਐਮਐਲਏ ਗੇੜਾ ਮਾਰ ਲੈਂਦੇ?
ਕੁਝ ਨਹੀਂ ਆਉਂਦਾ ਜੀ। ਐਮਐਲਏ ਵੀ ਜਦੋਂ ਵੋਟਾਂ ਦੀ ਤਿਆਰੀ ਹੁੰਦੀ ਉਦੋਂ ਆਉਂਦੇ ਆ। ਨਾ ਕੋਈ ਕਿਸੇ ਨੂੰ ਮਰਦੇ ਨੂੰ ਪੁੱਛਦਾ, ਨਾ ਕੋਈ ਕਿਸੇ ਨੂੰ ਜਿਉਂਦੇ ਨੂੰ ਪੁੱਛਦਾ। ਕੱਲੀਆਂ ਕੱਲੀਆਂ ਬੁੜੀਆਂ ਦੇ ਪੁੱਤ ਮਰ ਗਏ ਜੀ ਨਸ਼ੇ ਪੱਤਿਆਂ ਨਾਲ, ਕੋਈ ਕਿਸੇ ਦੀ ਵਿਖਿਆ ਨਹੀਂ ਪੁੱਛਦਾ ਗਾ। ਸਾਡੇ ਪਿੰਡ 'ਚ ਤਾਂ ਇੰਨੀ ਮੌਤ ਹੋਈ ਆ ਗੱਭਰੂਆਂ ਜਵਾਨਾਂ ਦੀ, ਕੋਈ ਨਹੀਂ ਕਿਸੇ ਦੀ ਬਿੜਕ ਲੈਂਦਾ।
ਨਸ਼ੇ ਦੇ ਨਾਲ?
ਹਾਂਜੀ, ਚਿੱਟੇ ਦੇ ਨਾਲ ਜੀ।
ਤੇ ਸਰਕਾਰ ਤਾਂ ਕਹਿੰਦੀ ਸੀ ਬੰਦ ਕਰ ਦਾਂਗੇ ਦੋ ਹਫ਼ਤਿਆਂ 'ਚ ਹੀ।
ਕਿਹਨੇ ਬੰਦ ਕੀਤਾ ਜੀ? ਵਾਧੂ ਵਿਕਦਾ ਸਾਡੇ ਤਾਂ ਇੱਥੇ ਆਹ ਸਿਵੇ ਘਰ ਬਣੇ ਹੋਏ ਆ, ਇੱਥੇ ਹੀ ਲਾਉਂਦੇ ਆ ਸਾਰੇ ਮੁੰਡੇ ਆ ਕੇ।
ਘਰਾਂ 'ਚ ਵੀ ਨਹੀਂ ਆਉਂਦੇ। ਮਾਵਾਂ ਵਿਚਾਰੀਆਂ ਰੋਂਦੀਆਂ ਵਿਲਕਦੀਆਂ ਫਿਰਦੀਆਂ ਤੇ ਪੁੱਤ ਚਿੱਟੇ ਲਾ ਕੇ ਸਿਵਿਆਂ 'ਚ ਬਹਿ ਜਾਂਦੇ ਆ ਕੇ।
ਤੇ ਸਰਕਾਰ ਤਾਂ ਬੜਾ ਵੱਡਾ ਦਾਅਵਾ ਕਰਕੇ ਆਈ ਸੀ, ਪੰਜਾਬ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਖਤਮ ਕਰ ਦਿਆਂਗੇ ਅਸੀਂ।
ਕੀਤਾ ਹੋਣਾ ਜੀ, ਕੀਤਾ ਹੋਊਗਾ ਜੀ, ਸਾਡੇ ਪਿੰਡ 'ਚ ਤਾਂ ਕੁਛ ਨਹੀਂ ਹੋਇਆ। ਸਾਡੇ ਪਿੰਡ 'ਚ ਤਾਂ ਜਿਹੜੇ ਮੁੰਡੇ ਨਸ਼ਾ ਲਾਉਂਦੇ ਉਹਨਾਂ ਦੀਆਂ ਮਾਵਾਂ ਵੀ ਵੇਚੀ ਜਾਂਦੀਆਂ ਜੀ, ਬਾਹਲੀ ਗੱਲ ਕੀ ਹੈ।
ਅੱਛਾ।
ਹਾਂਜੀ, ਕੁਛ ਨਹੀਂ ਜੀ, ਕੋਈ ਨਹੀਂ ਕਿਸੇ ਨੂੰ ਪੁੱਛਦਾ, ਨਾ ਕਿਸੇ ਦਾ ਕੋਈ ਦੁੱਖ ਪੁੱਛੇ, ਨਾ ਕੋਈ ਕਿਸੇ ਦੀ ਮੁਸੀਬਤ ਪੁੱਛੇ ਵੀ ਕੋਈ ਦੁਖੀ ਆ ਜਾਂ ਕੋਈ ਸੁਖੀ ਆ। ਵੋਟਾਂ ਵੇਲੇ ਹੀ ਆਉਂਦੇ ਸਾਡੇ ਕੋਲੇ ਤਾਂ ਜੀ।
ਹੂੰ। ਹੁਣ ਫੇਰ ਆਉਣਗੇ, ਵੋਟਾਂ ਫੇਰ ਆ ਗਈਆਂ।
ਆਉਣਗੇ ਤਾਂ ਹੁਣ ਹੁਣ ਅਸੀਂ ਸਿੱਧੇ ਹੋ ਜਾਂਗੇ ਜੀ। ਬਹੁਤ ਟਾਈਮ ਹੋ ਗਿਆ ਸਾਨੂੰ ਤਾਂ ਵੋਟਾਂ ਪਾਈ ਜਾਂਦਿਆਂ ਨੂੰ, ਜਦੋਂ ਸਾਡਾ ਕਿਸੇ ਦਾ ਕੁਛ ਕੀਤਾ ਹੀ ਨਹੀਂ। ਘਰ ਨਹੀਂ ਮਿਲਿਆ ਕਿਸੇ ਨੂੰ, ਮਕਾਨ ਨਹੀਂ ਮਿਲਿਆ, ਹਜ਼ਾਰ ਰੁਪਈਆ ਨਹੀਂ ਖਾਤੇ 'ਚ ਕਿਸੇ ਦੇ ਆਇਆ ਜੀ।
ਹੂੰ।
ਹੂੰ ਕਿਸੇ ਦਾ ਡਿੱਗਿਆ ਪਿਛਲੇ ਘੇੜੇ 'ਚ ਬਹੁਤ ਮਕਾਨ ਡਿੱਗੇ ਜੀ, ਕਿਸੇ ਦੀ ਕਿਸੇ ਦੀ ਸੁਣਾਈ ਨਹੀਂ ਕੀਤੀ।
ਅੱਛਾ, ਤੇ ਹੁਣ ਐਮਐਲਏ ਆਊਗਾ ਆਮ ਆਦਮੀ ਪਾਰਟੀ ਵਾਲਾ, ਤੁਸੀਂ ਪੁੱਛਿਓ ਸਵਾਲ ਵੀ ਭਾਈ ਤੁਸੀਂ ਵਾਅਦੇ ਕੀਤੇ ਸੀ।
ਹਾਂਜੀ, ਪੁੱਛਾਂਗੇ ਜੀ ਫਿਰ, ਹੁਣ ਪੁੱਛਾਂਗੇ।
ਹੂੰ।
ਹੁਣ ਤਾਂ ਫਿਰ ਪੁੱਛਣਾ ਹੀ ਪਊਗਾ, ਜਦੋਂ ਸਿਰੋਂ ਪਾਣੀ ਲੰਘਦਾ ਉਦੋਂ ਤਾਂ ਜਾਣਾ ਹੀ ਪੈਂਦਾ ਹੱਦ ਨੂੰ।
ਹੂੰ।
ਇਹ ਤੋਂ ਬਾਅਦ ਦੇਖੀ ਜਾਊਗੀ। ਇੰਨੀ ਕੁ ਪਤਾ ਨਹੀਂ ਸਾਡੀ ਤਾਂ ਉਮਰ ਹੈਗੀ ਹੈ ਕਿ ਨਾ ਹੈਗੀ ਹੈ। ਹੂੰ
ਉਹ ਕੀ ਮਾਹੌਲ ਹੈ ਪਿੰਡਾਂ ਦੇ ਵਿੱਚ, ਕੌਣ ਪਾਰਟੀ, ਕਿਹੜੀ ਪਾਰਟੀ ਜਿੱਤ ਰਹੀ ਹੈ?
ਕੀ ਕਹਿ ਸਕਦੇ ਹਾਂ ਜੀ, ਹੁਣ ਜਿਹੜਾ ਕੋਈ ਕੁਛ ਕਰੂਗਾ ਉਹੀ ਜਿੱਤੂਗਾ।
ਹੂੰ।
ਹੁਣ ਤਾਂ ਜੀ ਅੱਕੇ ਪਏ, ਸਾਡਾ ਤਾਂ ਨਾ ਝਾੜੂ ਵਾਲਿਆਂ ਨੂੰ ਜੀ ਕਰਦਾ ਪਾਉਣ ਨੂੰ, ਨਾ ਸਾਡਾ ਦੂਜੀਆਂ ਸਰਕਾਰਾਂ ਨੂੰ ਪਾਉਣ ਨੂੰ ਜੀ ਕਰਦਾ, ਜਦੋਂ ਸਾਡੇ ਪਿੰਡ 'ਚ ਕੁਛ ਹੋਇਆ ਹੀ ਨਹੀਂਗਾ।
ਹੂੰ।
ਵਾਟਰ ਬਾਕਸ ਲੱਗਿਆ ਸਾਡੇ ਪਿੰਡ ਦੇ ਸਰਪੰਚ ਨੇ, ਸਾਡੇ ਘਰਾਂ ਦੇ ਸਰਪੰਚ ਨੇ ਲਾਇਆ, ਸਾਡੇ ਪਾਣੀ ਵੱਲੋਂ ਵੀ ਦੁਖੀ ਸੀ ਦੁਨੀਆ।
ਅਕਾਲੀ, ਅੱਛਾ,
ਹਾਂਜੀ,
ਅਕਾਲੀ ਕਹਿੰਦੇ ਅਸੀਂ ਬਾਹਲਾ ਕੰਮ ਕੀਤਾ।
ਅਕਾਲੀਆਂ ਨੇ ਜੀ ਆਟਾ ਦਾਲ ਜ਼ਰੂਰ ਇਹਨਾਂ ਨੇ ਵਿਚਾਰਿਆਂ ਨੇ ਸ਼ੁਰੂ ਕੀਤੀ ਸੀਗੀ,
ਅੱਛਾ।
ਅਕਾਲੀਆਂ ਨੇ ਕੀਤੀ ਆ ਕੱਲ, ਉਹ ਇਹਨਾਂ ਨੇ ਦਿੱਤੀ ਹੈ ਜੀ ਕਣਕ ਦਾਲ, ਬਾਦਲ ਕਹਿ ਨਹੀਂ ਕੀਤੀ ਸੀਗੀ ਜੀ।
ਅੱਛਾ,
ਹੁਣ ਬਸ ਤੁਹਾਨੂੰ ਪਤਾ ਹੀ ਹੈ ਜੀ। ਹੁਣ ਕਾਂਗਰਸ ਨੇ ਜੀ ਕੀ ਪਤਾ ਢਾਈ ਸੌ ਪਿਲਸਣ ਬੰਨੀ ਹੋਣੀ।
ਤੇ ਕਾਂਗਰਸ?
ਸਾਡੀ ਜ਼ਿੰਦਗੀ ਦੇ ਜਿਹਦੇ ਦੇ ਅਸੀਂ ਕੰਮ ਕਰਨ ਲੱਗੇ, ਸਾਡੇ ਪਿੰਡ 'ਚ ਤਾਂ ਕੋਈ ਕਾਂਗਰਸ ਨੇ ਕੰਮ ਨਹੀਂ ਕੀਤਾ।
ਅੱਛਾ, ਤੇ ਝਾੜੂ ਵਾਲੇ ਨੇ ਕਰਤਾ ਨਾ ਦੋ ਸਾਲਾਂ 'ਚ?
ਹਾਂਜੀ, ਝਾੜੂ ਵਾਲਿਆਂ ਨੇ ਵੀ ਨਹੀਂ ਕੁਛ ਕੀਤਾ ਜੀ।
ਹੂੰ।
ਝਾੜੂ ਤਾਂ ਹੱਥਾਂ 'ਚ ਖੋਹ ਕੇ ਵੀ ਲੈ ਗਏ ਸਾਡੇ ਤਾਂ, ਕਰਨਾ ਤਾਂ ਕੀ ਸੀਗਾ ਜੀ।
ਅੱਛਾ, ਇਹ ਤਾਂ ਕਹਿੰਦੇ ਦੋ ਸਾਲਾਂ 'ਚ ਬਹੁਤ ਕੰਮ ਕਰਤੇ, ਪਿਛਲੇ ਸੱਤਰ ਸਾਲਾਂ 'ਚ ਨਹੀਂ ਕੀਤੇ ਜਿਹੜੇ ਅਸੀਂ ਦੋ ਸਾਲਾਂ 'ਚ ਕਰਤੇ।
ਸਾਡੇ ਤਾਂ ਆਹੀ ਇੱਟਾਂ ਲੱਗੀਆਂ ਜੀ, ਇਹ ਨਹੀਂ ਪਤਾ ਵੀ ਝਾੜੂ ਵਾਲਿਆਂ ਨੇ ਕੀਤਾ ਕਿ ਵੀ ਦੂਜੀਆਂ ਸਰਕਾਰਾਂ ਨੇ ਕੀਤਾ। ਅਸੀਂ ਰਹਿ ਇੱਟਾਂ ਲਾਈਆਂ, ਹੋਰ ਕੁਛ ਨਹੀਂ ਹੋਇਆ ਬਸ।
ਤੁਹਾਨੂੰ ਵੀ ਲੈ ਕੇ ਸਿਵਿਆਂ 'ਚ ਹੀ ਵਾੜ ਦਿੰਦੇ ਵੀ ਇੱਥੇ ਸਫਾਈ ਕਰੀ ਜਾਓ।
ਹਾਂਜੀ, ਹਾਂ ਵੀ ਇੱਥੇ ਸਫਾਈ ਕਰ ਲਓ।
ਹੂੰ।
ਹਾਂਜੀ, ਹੋਰ ਕੁਛ ਨਹੀਂ, ਡੱਕਾ ਨਹੀਂ ਕੀਤਾ ਸਾਡੇ ਤਾਂ।
ਹੂੰ।
ਆਹ ਬਸ ਗਲੀਆਂ ਜਾਂ ਗਲੀਆਂ 'ਤੇ ਲਾ ਦਿੰਦੇ ਆ ਜਾਂ ਸਿਵਿਆਂ 'ਚ ਲਾ ਦਿੰਦੇ, ਮੁੜ ਮੁੜ ਕੇ ਉਹੀ ਇੱਟਾਂ ਪੱਟ ਲੈਂਦੇ ਤੇ ਉਹੀ ਲਾ ਦਿੰਦੇ।
ਨੌਕਰੀ ਮਿਲ ਗਈ ਪਿੰਡਾਂ 'ਚ ਕਿਸੇ ਨੂੰ ਮੁੰਡੇ ਨੂੰ?
ਕਿਸੇ ਨੂੰ ਨਹੀਂ ਮਿਲਿਆ, ਉਹ ਫਿਰਦੇ ਭੌਂਕਦੇ ਵੀ ਵੀ ਇਹ ਕਰੀ ਮੁੰਡਿਆਂ ਨੇ ਜੀ, ਵਿਚਾਰੇ ਰਿਫਾਈਨਰੀਆਂ 'ਚ ਫਿਰਦੇ ਆ ਧੱਕੇ ਖਾਂਦੇ।
ਹੂੰ। ਭਗਵੰਤ ਮਾਨ ਤਾਂ ਕਹਿੰਦਾ ਬਹੁਤ ਨੌਕਰੀਆਂ ਦੇ ਦਿੱਤੀਆਂ ਮੈਂ।
ਕਿਸੇ ਨੂੰ ਨਹੀਂ ਦਿੱਤੇ। ਸਾਡੇ ਪਿੰਡ 'ਚ ਤਾਂ ਇੱਕ ਮੁਲਾਜ਼ਮ ਆ ਸਰਕਾਰੀ ਜੀ, ਉਹ ਹੋਰ ਗਰੀਬ ਜਨਤਾ ਦੇ ਬੱਚੇ ਉਵੇਂ ਫਿਰਦੇ ਪੜ੍ਹੇ ਲਿਖੇ।
ਹੂੰ।
ਉਹ ਵੀ ਪਹਿਲਾਂ ਵਾਲੀਆਂ ਸਰਕਾਰਾਂ ਦਾ ਸੀਗਾ, ਉਹ ਵੀ ਹੁਣ ਮੁੰਡਾ ਰਿਟਾਇਰਮੈਂਟ ਹੋ ਕੇ ਆਇਆ। ਹੁਣ ਤਾਂ ਨਾ ਕੋਈ ਬਾਹਲੀ ਗੱਲ ਕੀ ਹੈ, ਕੋਈ ਜਵਾਕ ਹੈ ਹੀ ਨਹੀਂ ਸਰਕਾਰੀ ਸਾਡੇ ਪਿੰਡ 'ਚ। ਬੀ ਏ ਬੀ ਏ ਕੀਤੀ ਵਿਚਾਰਿਆਂ ਦੀ, ਪੜ੍ਹ ਕੇ ਆ ਫਿਰਦੇ ਜੱਟਾਂ ਦੇ ਧੱਕੇ ਖਾਂਦੇ ਜੀ। ਸਾਡੇ ਪਿੰਡ 'ਚ ਤਾਂ ਕੁਛ ਕੀਤਾ ਨਹੀਂ ਜੀ, ਹੋਰ ਕੀਤਾ ਹੋਊਗਾ ਤਾਂ ਕੀਤਾ ਹੋਊਗਾ ਜੀ, ਕਹਿ ਨਹੀਂ ਸਕਦੇ।
ਹੂੰ।
ਐਤਕੀ ਹੁਣ ਫਿਰ ਵੋਟਾਂ ਮੰਗਣ ਆਉਣਗੇ ਝਾੜੂ ਵਾਲੇ?
ਵੋਟਾਂ ਆ ਜਾਣ ਜੀ ਮੰਗ, ਹੁਣ ਅਸੀਂ ਝਾੜੂ ਦਿਖਾ ਦਿਆਂਗੇ।
ਹੂੰ
ਹੂੰ ਦਿਖਾਉਣਾ ਹੀ ਪਊਗਾ ਹੁਣ ਤਾਂ, ਜਾਂਦੇ ਹੱਦ ਨੂੰ ਤਾਂ ਫਿਰ ਕਰਨਾ ਹੀ ਪਊਗਾ ਕੁਛ। ਸਹੀ ਗੱਲ ਹੈ ਫਿਰ, ਜਦੋਂ ਸਾਡਾ ਕੁਛ ਕੀਤਾ ਹੀ ਨਹੀਂ ਗਈ। ਹੂੰ ਕੋਈ ਸਾਡੇ ਕੁੜੀਆਂ ਦੇ ਵਿਆਹ ਤੇ ਨਹੀਂ ਪੈਸੇ ਲਾਏ, ਕਿਸੇ ਨੂੰ ਸ਼ਗਨ ਸਕੀਮ ਨਹੀਂ ਸਹੀ ਮਿਲ ਰਹੀ, ਕਿਸੇ ਦਾ ਕੁਛ ਨਹੀਂ ਕੀਤਾ ਜੀ। ਹੂੰ ਕਹਿੰਦੇ ਸੀ ਇੰਨੇ ਪੈਸੇ ਦੇਵਾਂਗੇ ਸ਼ਗਨ ਸਕੀਮ ਨੂੰ, ਇੰਨੇ ਉਹ ਦੇ ਦਾਂਗੇ, ਕੁਛ ਨਹੀਂ ਮਿਲਿਆ ਜੀ।
ਕੀ ਨਾਮ ਆ ਤੁਹਾਡਾ ਜੀ?
ਸੀਮਾ ਜੀ।
ਅੱਛਾ, ਕੀ ਗੱਲ ਹੋ ਗਈ ਸੀ ਪਰਿਵਾਰ 'ਚ?
ਜੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਤਾਂ ਦੋ ਹਜ਼ਾਰ ਵੀਹ ਚ ਹੋਈ ਹੈਗੀ।
ਅੱਛਾ।
ਸਾਡੀ ਕੋਈ ਮਦਦ ਨਹੀਂ ਹੋਈ ਅੱਜ ਤੱਕ।
ਹਾਂ।
ਮੈਂ ਇਕੱਲੀ ਰਹਿੰਦੀ ਹਾਂ, ਨਹੀਂ ਬੱਚਾ ਜੀ ਮੇਰੇ, ਤੇ ਅੱਜ ਤੱਕ ਕਿਸੇ ਨੇ ਕੁਛ ਨਹੀਂ ਪੁੱਛਿਆ।
ਅੱਛਾ।
ਜੋ ਕਰਦੇ ਆ ਉਹੀ ਖਾਂਦੇ ਹਾਂ ਜੀ।
ਹੂੰ
ਅੱਜ ਤੱਕ ਕੋਈ ਮਦਦ
ਸਰਕਾਰ ਨੇ ਕੋਈ ਮਦਦ ਕੀਤੀ?
ਕਿਸੇ ਨੇ ਕੁਛ ਨਹੀਂ ਪੁੱਛਿਆ ਜੀ। ਦਸ ਰੁਪਏ ਤੱਕ ਵੀ ਨਹੀਂ ਦਿੱਤੇ, ਬਸੇਰੀ ਆਟਾ ਤੱਕ ਵੀ ਨਹੀਂ ਦਿੱਤਾ ਜੀ ਆਪਾਂ ਨੂੰ।
ਕੋਈ ਪੈਨਸ਼ਨ ਬ- ਵੱਜੀ?
ਪੈਨਸ਼ਨ ਬਚੀ ਹੈ ਜੀ ਇਕੱਲੀ ਪੈਨਸ਼ਨ ਸਰਕਾਰ ਵੱਲੋਂ, ਬਸ ਪੰਦਰਾਂ ਸੌ ਪੈਨਸ਼ਨ ਦਾ ਜੀ, ਹੋਰ ਕੋਈ ਹੈਲਪ ਨਹੀਂ। ਘਰ ਡਿੱਗਣ ਵਾਲਾ, ਕੋਈ ਹੈਲਪ ਨਹੀਂ।
ਹੂੰ ਇੱਥੋਂ ਦੇ ਐਮਐਲਏ ਨਾਲ ਗੱਲ ਕੀਤੀ ਵੀ ਮੇਰੇ ਆ ਦੁੱਖ?
ਕਿਸੇ ਨੇ ਨਹੀਂ ਜੀ, ਕੋਈ ਸਰਪੰਚ ਨੇ ਨਹੀਂ ਸਾਡੀ ਸੁਣਿਆ ਅੱਜ ਤੱਕ। ਸਰਪੰਚ ਨੇ ਨਹੀਂ ਪੁੱਛਿਆ, ਕੋਈ ਮੈਂਬਰ ਸਰਪੰਚ ਕੁਛ ਨਹੀਂ, ਸਾਡਾ ਕੁਛ ਨਹੀਂ ਸੁਣਿਆ ਜੀ ਮੇਰਾ।
ਅੱਛਾ।
ਨਹੀਂ ਸੁਣਿਆ ਜੀ।
ਘਰ ਵਾਲੀ ਡੈਥ ਕਿਵੇਂ ਹੋ ਗਈ ਸੀ?
ਜੀ, ਉਹਨਾਂ ਨੂੰ ਟੀ ਬੀ ਦੀ ਸ਼ਿਕਾਇਤ ਹੋ ਗਈ ਸੀ।
ਹੂੰ
ਟੀ ਬੀ ਦੀ ਸ਼ਿਕਾਇਤ ਨਾਲ ਡੈਥ ਹੋ ਗਈ ਸੀ। ਤਿੰਨ ਸਾਲ ਜੀ ਪਏ ਰਹੇ ਮੰਜੇ ਤੇ, ਸਾਢੇ ਤਿੰਨ ਲੱਖ ਰੁਪਇਆ ਵੀ ਲਾਤਾ ਤੇ ਆਪ ਹੀ ਲਾਇਆ ਜੀ।
ਹੂੰ
ਕਿਸੇ ਨੇ ਕੋਈ ਮਦਦ ਨਹੀਂ ਉਹਦੀ ਵੀ ਨਹੀਂ ਕਰੀ ਸੀ ਉਸ ਟਾਈਮ ਤੇ। ਕੋਈ ਪੈਸਾ ਨਹੀਂ ਸਰਕਾਰ ਵੱਲੋਂ ਆਇਆ, ਕੋਈ ਨਹੀਂ ਕੋਈ ਮਦਦ ਹੋਈ ਉਹਦੀ।
ਹੂੰ
ਹੋਰ ਕੁਛ ਨਹੀਂ ਕਹਿ ਸਕਦੇ ਜੀ, ਜਦੋਂ ਸਾਡੀ ਮਦਦ ਨਹੀਂ ਹੋਈ ਨਾ, ਕੁਛ ਨਹੀਂ ਕਹਿ ਸਕਦੇ।
ਹੂੰ।